ਸਤਿਗੁਰੂ ਪਾਤਸ਼ਾਹ ਨੇ ਉਹਨਾਂ ਨੂੰ ਬਚਨ ਕਿਹਾ ਸੀ। ਮਹਾਰਾਜ ਕਹਿਣ ਲੱਗੇ, ਬੱਚਿਓ, ਤੁਸੀਂ ਘਰੀਂ ਜਾਓ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ। ਹਿੰਦੂ ਧਰਮ ਦੇ ਬੁਝ ਰਹੇ ਦੀਵੇ ਅੰਦਰ ਤੇਲ ਆਪਣੇ ਲਹੂ ਦਾ ਪਾਵਾਂਗਾ ਮੈਂ। ਪਾਇਆ ਸਾਹਿਬ ਨੇ ਦੇਸ਼ ਦੀਆਂ ਜੜ੍ਹਾਂ ਅੰਦਰ ਲਹੂ ਆਪਣਾ, ਵੱਧਦਾ ਬਾਗ ਜੋ ਇਹ ਫਲ ਰਿਹਾ ਏ। ਅੱਜ ਵੀ ਹਿੰਦੂ ਧਰਮ ਦੇ ਮੰਦਰਾਂ ਅੰਦਰ ਲਹੂ ਤੇਗ ਬਹਾਦਰ ਜੀ ਦਾ ਬਲ ਰਿਹਾ। ਵਿਦਵਾਨ ਪੁਰਖ ਕਹਿੰਦਾ ਏ, ਜਦੋਂ ਮੇਰੇ ਸਤਿਗੁਰੂ ਕਿਰਪਾਲੂ ਜੀ ਦੇ ਕੋਲ ਉਹ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਆਏ ਹੋਏ ਪੰਡਤਾਂ ਨੇ ਬੇਨਤੀ ਕੀਤੀ ਜੀ, ਤਰਲਾ ਲਿਆ, ਤੇ ਸਤਿਗੁਰੂ ਮਹਾਰਾਜ ਨੇ ਉਹਨਾਂ ਨੂੰ ਧੀਰਜ ਦਿੱਤਾ। ਕਹਿਣ ਲੱਗੇ, ਡੋਲੋ ਨਹੀਂ, ਤੁਹਾਡਾ ਧਰਮ ਬਚਾਵਾਂਗੇ।